ਹੇ ਅਜਿ ਨਾਲਾ ਹਲਕੇ ਦੇ ਤਾਰੀਫ ਆਰਡਰ ਤੋਂ ਤੁਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਲੋੜ ਕੀ ਪਈ ਹੈ ਪੰਜਾਬ ਨੂੰ ਬਚਾਉਣ ਦੀ ਅੱਜ ਜੋ ਲੋੜ ਪਈ ਹੈ ਐਜੀ ਲੋੜ ਪਈ ਹੈ ਕਿ ਜੇ ਅੱਪਾ ਨਾ ਕੋਚੀਤਾ ਜੋ ਹਾਲਾਤ ਇਹਨਾਂ ਨੇ ਬਣਾ ਦਿੱਤੀਆਂ ਝਾੜੂ ਵਾਲਿਆਂ ਨੇ कि ਪੰਜਾਬ ਨੂੰ ਵਾਪਸ ਖੜਾ ਕਰਨਾ ਬੜਾ ਔਖਾ ਹੋ ਜਾਣਾ ਹੈ ਅੱਜ ਲੋਕਾਂ ਦੇ ਚਿਹਰਿਆਂ ਤੇ ਮੌਸਮੀ ਹੈ ਲੋਕੀ ਸੁਖੀ ਹੋਏ ਬੈਠੇ ਕਿਉਂਕਿ ਬੜੀ ਉਮੀਦ ਸੀ ਕਿਉਂਕਿ ਇਹਨਾਂ ਨੇ ਇੱਕ ਇਹ ਗੱਲਾਂ ਕਹੀਆਂ ਜਿਹੜੀਆਂ ਗੱਲਾਂ ਸੁਣ ਕੇ ਲੋਕੀ ਸੋਚਦੇ ਸੀ ਪਤਾ ਨਹੀਂ ਕੀ ਹੋ ਜਾਊਗਾ ਪਰ ਇਹਨਾਂ ਦਾ ਨਿਸ਼ਾਨਾ ਸਰਕਾਰ ਵਿੱਚ ਆ ਕੇ ਸੇਵਾ ਕਰਨਾ ਨਹੀਂ ਪੰਜਾਬ ਨੂੰ ਅੱਗੇ ਵਧਾਉਣਾ ਨਹੀਂ ਅਸਾਰੇ ਲੁਟੇਰੇ ਇਕੱਠੇ ਹੋ ਕੇ ਨਿਸ਼ਾਨਾ ਇੱਕੋ ਇੱਕ ਧੀ ਕੀ ਆਮ ਆਦਮੀ ਪਾਰਟੀ ਦੀ ਪਾਰਟੀ ਨੂੰ ਹਿੰਦੁਸਤਾਨ ਚ ਕਿਵੇਂ ਧਗੜਾ ਕਰਨਾ ਹੈ ਪੰਜਾਬ ਦੇ ਖਜ਼ਾਨੇ ਤੋਂ ਇਕੱਠਾ ਕਰਕੇ ਪੈਸਾ ਅੱਜ ਨੀਲੇ ਕਾਡ ਇਕੱਠੇ ਗਏ ਸ਼ਗਨਪੰਦ ਸੈਸ਼ਨਾਂ ਕੱਢੀ ਗਈਆਂ ਜਿਹੜੀਆਂ ਜਿਸ ਵੀ ਬੱਚਿਆਂ ਦੀ ਸਕਾਲਰਸ਼ਿਪ ਵੰਡ ਕਰ ਦਿੰਦੇ ਹੈ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਇਹ ਜਿਹੜੀ ਵੱਡੀ ਗੱਲ ਹੈ ਅੱਜ ਨਸ਼ਾ ਇੰਨਾ ਵਧਾ ਦਿੱਤਾ ਕਿ ਅੱਜ ਘਰ ਘਰ ਤੇ ਨਸ਼ਾ ਪਹੁੰਚ ਗਿਆ ਇਹ ਵਿਚਾਰੇ ਐ ਇੱਕ ਆਮ ਆਦਮੀ ਪਾਰਟੀ ਦੇ ਵਧਾਏ ਗੁੰਡਾ ਕਰਤੀ ਗੈਂਗਸਟਰ ਰਾਜ ਕਰ ਰਹੇ ਰੋਜ਼ ਅਖਬਾਰਾਂ 'ਚ ਕਤਲ ਸੋਚਦੇ ਹੋਏ ਜਦ ਕਤਲ ਹੋ ਗਿਆ ਇਹਨੂੰ ਮਾਰ ਦਿੱਤਾ ਇਹਦੀ ਲੁਕ ਕੋਈ ਵੀ ਇਹ ਬੈਂਕ ਲੁੱਟਿਆ ਗਿਆ ਦੁਕਾਨ ਲੁੱਟੀ ਗਈ ਅਫਸਰ ਨਾ ਵੀ ਕੋਈ ਚੀਜ਼ ਨਹੀਂ ਅਫਸਰ ਨਾ ਵੀ ਕੋਈ ਚੀਜ਼ ਹੀ ਨਹੀਂ ਕਿ ਕਿ ਪੁਲਸਾਰਿਆਂ ਨੂੰ ਪਤਾ ਹੀ ਨਹੀਂ ਕਿ ਹੁਕਮ ਕੀ ਦਾ ਬੰਨਾ ਹੈ ਉਸ ਲੀਆਂ ਐਸਐਸਪੀ ਲੱਗਦੇ ਆ ਡੀਸੀ ਲੱਗਦੇ ਆ ਭਗਵੰਤ ਮਾਨੀ ਲਾਉਂਦਾ ਆ ਲਾਉਂਦਾ ਕੇਜਰੀ ਵੱਗ ਦਿੱਲੀੋਂ ਆਰਡਰ ਆਉਂਦੇ ਆ ਭਗਵੰਤ ਮਾਨ ਨੂੰ ਤਾਂ ਡਰਾਈਵਰ ਬਣਾ ਕੇ ਰੱਖਿਆ ਜਿੱਥੇ ਕੇਜਰੀ ਵਾਲੇ ਹਿੰਦੁਸਤਾਨ ਜਾਣਾ ਭਾਵੇਂ ਗੋਆ ਜਾਣਾ ਭਾਵੇਂ ਹਾਈਦਰਾਬਾਦ ਜਾਣਾ ਭਾਵੇਂ ਬੈਂਗਲੌਰ ਜਾਣਾ ਭਾਵੇਂ ਜੈਪੁਰ ਜਾਣਾ ਕੈਲਫਨ ਭਗਵੰਤ ਮਾਨ ਨੂੰ ਕੀਤਾ ਜਾਂਦਾ ਹੈ ਪੰਜਾਬ ਦੀ ਪੁਛ ਨਾਲ ਭੇਜੀ ਜਾਂਦੀ ਹੈ ਪੰਜਾਬ ਸਰਕਾਰ ਹਵਾਈ ਜਹਾਜ਼ ਕਰਾਇ ਤੇ ਲੈਂਦਾ ਹੈ ਦੋਸ਼ੇ ਜਹਾਜ਼ ਤੇ ਫਿਰ ਉਹ ਲੈ ਕੇ ਜਾਂਦੇ ਹੈ तकरीबन 750 ਕਰੋੜ ਰੁਪਇਆ ਪਿੱਛੇ 6 ਮਹੀਨੇ ਦਾ ਕਿਰਾਇਆ ਹੀ ਭਰ ਦਿੰਦਾ ਜਹਾਜ਼ਦਾਰ ਜਿਹਦਾ ਕਿਰਾਇਆ 8 ਲੱਖ ਤੋਂ 10 ਲੱਖ ਰੁਪਇਆ ਹੁੰਦਾ ਹੈ ਇਹ ਜਹਾਜ਼ ਤੇ ਉਹ ਲੈ ਕੇ ਜਾਂਦੇ ਆ ਆਮ ਆਦਮੀ ਪਾਰਟੀ ਦੇ ਨਾਮ ਰੋਸ਼ਨ ਕਰਨਗੇ ਇਸ ਕਰਕੇ ਮੈਂ ਇਹ ਬੇਨਤੀ ਕਰਨਾ ਚਾਹਣਾ ਤੁਹਾਡੀ ਆਪਣੀ ਮਾਂ ਪਾਤਰੀ ਜੀ ਕੌਮ ਦੀ ਜੱਥੇਬੰਦੀ ਹੈ ਆਲ ਸਾਹਿਬ ਪੰਥ ਦੀ ਜੱਥੇਬੰਦੀ ਹੈ 103 ਸਾਲ ਪੁਰਾਣੀ ਜੱਥੇਬੰਦੀ ਹੈ ਉਹਦੀ ਖੂਨ ਖੋਤੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸਿੰਜੀ ਹੋਈ ਜੱਥੇਬੰਦੀ ਹੈ ਉਹ ਜੱਥੇਬੰਦੀ ਹੈ ਜਿਹਨੇ ਪੰਜਾਬ ਦੀ ਹਰ ਲੜਾਈ ਲੜੀ ਹੈ ਹਰ ਗਰੀਬ ਕਿਸਾਨ ਦੀ ਮਜ਼ਦੂਰ ਦੀ ਲੜਾਈ ਲੜੀ ਹੈ ਅੱਜ ਛੋਟੇ ਟੀਮਲਾਂ ਦੇ ਕਨੈਕਸ਼ਨ ਹੈ ਬਿਜਲੀ ਮੁਫਤ ਹੈ ਗੁਡੀਆਂ ਮੰਡੀਆਂ ਬਣਾਈਆਂ ਥੋੜੇ ਗੁੱਗਲ ਪੁਆਇੰਟ ਬਣਾਏ ਗਿਆ ਸੜਕਾਂ ਲਿੰਕ ਰੋਡ ਬਣਾਈਆਂ ਬਿਜਲੀ ਤੇ ਥਰਮਲ ਪਲਾਂਟ ਬਣਾਏ ਆ ਹਾਈਵੇ ਬਣਾਈਏ ਕੋਟ ਬਣਾਏ ਸਾਰੇ ਇੱਕੋ ਇੱਕ ਪਾਰਟੀ ਸ਼ਰੋਮਣੀ ਖਾਲੀ ਦਲ ਆ ਜਿੰਨੀਆਂ ਸਕੀਮਾਂ ਸੀ ਆਟਾ ਦਾਲ ਸ਼ੱਕਰ ਪੈਨਸ਼ਨ ਲੀਪੋਲ ਨੂੰ ਕਿਸਾਨਾਂ ਨੂੰ ਜੋ ਵੀ ਸਹੂਲਤ ਸੀ ਸਾਰੀ ਛੋਟੀ ਆਪਣੀ ਪਾਰਟੀ ਲਮਹਤਾ ਚੱਤੇਪੰਦੀ ਸ਼ਰੋਮਣੀ ਖਾਲੀ ਦਲ ਇਸ ਤਰ੍ਹਾਂ ਕੇ ਆਪਣੀ ਆਪਣੇ ਆਪਣੇ ਹੁੰਦੇ ਐ ਇਸ ਤਰ੍ਹਾਂ ਆ ਸਾਰੇ ਜਿਵੇਂ ਆਪਾਂ ਸਾਰਿਆਂ ਨੇ ਪੰਜਾਬੀਆਂ ਨੇ 92 ਸੀਟਾਂ ਦੇ ਕੇ ਇਹਨੂੰ ਜਿਤਾਇਆ ਤੇ ਹੁਣ ਇਹਨਾਂ ਦੀ ਜਮਾਨਤ ਦਾ ਦਫਤਰ ਕਰਾਈਏ ਕਿਉਂਕਿ ਜਿਹੜਾ ਪੰਜਾਬੀ ਇਹਨਾਂ ਨੂੰ ਧੋਖਾ ਕਰਦਾ ਹੈ ਪੰਜਾਬੀਆਂ ਨੂੰ ਪਤਾ ਉਹਦੇ ਨਾਲ ਕਿਹੜਾ ਕਹਿਜਾ ਸਲੂਕ ਕਰਨਾ ਹੈ ਆ ਜਿਹੜਾ ਸਰਕਲ ਪ੍ਰਧਾਨ ਤਾਂ ਪਹਿਨੇ ਤੁਸੀਂ ਦੇਖੋ ਕਿ ਨੌਜਵਾਨ ਬਜ਼ੁਰਗ ਇਹ ਸੜਕੇ ਦੇ ਨਿਵਾਸੀ ਪਾਰਟੀ ਦੇ ਆਗੂ ਵਰਕਰ ਕਿੰਨੇ ਉਤਸ਼ਾਹ ਦੇ ਨਾਲ ਕੋਈ ਟਰੈਕਟਰ ਲੈ ਕੇ ਕੋਈ ਆਪਣੀ ਕਾਰ ਲੈ ਕੇ ਕੋਈ ਆਪਣਾ ਸਕੂਟਰ ਲੈ ਕੇ ਹਰ ਤਰ੍ਹਾਂ ਦੇ ਨਾਲ ਲੋਕੀ ਜਿਹੜੇ ਆ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਕਾਫੜੇ ਦਾ ਹਿੱਸਾ ਬਣਨ ਵਾਸਤੇ ਪਹੁੰਚੇ ਕਿਉਂਕਿ ਜਿਹੜੀ ਯਾਤਰਾ ਦਾ ਮਕਸਦ ਆ ਉਹ ਲੋਕਾਂ ਨੂੰ ਸਮਝਾਉਣਾ ਸ਼ੁਰੂ ਹੋ ਗਿਆ ਕਿ ਵਾਕਿਆ ਹੀ ਥੋੜੇ ਸਮੇਂ ਦੇ ਵਿੱਚ ਪਹਿਲਾਂ 5 ਸਾਲ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਹੁਣ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਤਬਾਹ ਕਰਕੇ ਰੱਖਿਆ ਇਸ ਕਰਕੇ ਸਾਰੇ ਮਹਿਸੂਸ ਕਰਦੇ ਆ ਹਲੋ ਇਸ ਸਮੇਂ ਦੇ ਬਹੁਤ ਵੱਡੀ ਇਸ ਵੇਲੇ ਜ਼ਰੂਰਤ ਹੈ ਕਿ ਸਾਰੇ ਰਲ ਕੇ ਇੱਕ ਮੋਟ ਹੋਈਏ ਲਾਮਬੰਦ ਹੋਈਏ ਤੇ ਪੰਜਾਬ ਨੂੰ ਬਚਾਈਏ 2024 ਦਾ ਲੋਕਸਭਾ ਦੀ ਚੋਣਾਂ ਦਾ ਵਿਕਲਪ ਜਾਂ ਦੇਖੋ ਕੁਦਰਤੀ ਗੱਲ ਹੈ ਜਦੋਂ ਮਹਿਮਾ ਚੱਲਦੀਆਂ ਤੇ ਉਹਦੇ ਵਿੱਚ ਸਾਰਾ ਕੁਝ ਹੀ ਆਪਣੇ ਆਪ ਵਿੱਚ ਆ ਜਾਂਦਾ ਜੋ ਹੁਣ ਭਾਵਨਾ ਲੋਕਾਂ ਦੀ ਇਸ ਵੇਲੇ ਹੈ ਉਹ ਕੁਦਰਤੀ ਗੱਲ ਹੈ 2024 ਦੀ ਲੋਕਸਭਾ ਦੀ ਇਲੈਕਸ਼ਨ ਦੇ ਵਿੱਚ ਲੋਕੀ ਉਪਰਗਟ ਕਰਨਗੇ ਲਾਮਬੰਦੀ ਮਕਸਦ ਇਹ ਹੁੰਦਾ ਹੈ ਕਿ ਲੋਕਾਂ ਨੂੰ ਜਾਗਰਿਤ ਕਰਨਾ ਜਦੋਂ ਲੋਕੀ ਜਾਗਰਿਤ ਹੋ ਗਏ ਕਿ ਪੰਜਾਬ ਦੇ ਨਾਲ ਬਹੁਤ ਵੱਡੀ ਠੱਗੀ ਹੋ ਗਈ ਆ ਫਿਰ ਕੁਦਰਤੀ ਗੱਲ ਹੈ ਕਿ ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਲੋਕੀ ਜਿਹੜੇ ਆ ਜਿਹਨਾਂ ਲੋਕਾਂ ਨੇ ਠੱਗੀ ਮਾਰੀ ਆ ਉਹਨਾਂ ਨੂੰ ਸਜ਼ਾ ਵੀ ਦੇਣੀ ਕਿਹੜੇ ਕਿਹੜੇ ਮੁੱਦੇ ਰਹਿ ਗਏ ਸੀ ਪੁਲਿਸ ਦੇਖੋ ਮੁੱਦਾ ਜਿਹੜਾ ਸਭ ਤੋਂ ਵੱਡਾ ਹੈ ਕਿ ਪੰਜਾਬ ਆਰਥਿਕ ਤੌਰ ਤੇ ਤਬਾਹ ਹੋ ਗਿਆ 70000 ਕਰੋੜ ਦਾ ਕਰਜ਼ਾ ਇਹ ਸਰਕਾਰ ਨੇ ਨਵਾਂ ਲੈ ਕੇ ਪੰਜਾਬ ਤੇ ਹੋਰ ਚਾੜ ਦਿੱਤਾ ਔਰ ਇਹ ਕਰਜ਼ਾ ਜਿਹੜਾ ਹੈਗਾ ਇਹ ਕੇਚਰੀਵਾਲ ਦੀ ਡਿਸਪੋਜ਼ਲ ਦੇ ਉੱਤੇ ਉਹਦੀਆਂ ਇਸ਼ਾਵਾਂ ਨੂੰ ਪੂਰੀਆਂ ਕਰਨ ਵਾਸਤੇ ਝੂਠੇ ਇਸ਼ਤਿਹਾਰਾਂ ਵਾਸਤੇ ਖਰਚਾ ਜਾ ਰਿਹਾ ਹੈ ਹੈਲੀਕਾਪਟਰ ਦੇ ਝੂਠੇ ਖਰਚੇ ਵਾਸਤੇ ਖਰਚਾ ਜਾ ਰਿਹਾ ਪੰਜਾਬ ਦੀ ਸਰਕਾਰ ਦਿੱਲੀ ਤੋਂ ਚੱਲ ਰਹੀ ਹੈ ਇਸ ਕਰਕੇ ਨਾ ਇੱਥੇ ਲੋਕਾਂ ਕੋਲੇ ਰੋਜ਼ਗਾਰ ਹੈ ਨਾ ਐਜੂਕੇਸ਼ਨ ਦਾ ਕੋਈ ਪ੍ਰਬੰਧ ਹੈ ਨਾ ਹੈਲਥ ਦਾ ਕੋਈ ਪ੍ਰਬੰਧ ਹੈ ਲਾਲਸਨਸ ਟੋਟਲ ਜਿਹੜੀ ਇਸ ਸਟੇਟ ਦੇ ਵਿੱਚ ਹੋ ਗਈ ਆ ਸੋ ਇਹ ਸਾਰੇ ਮੁੱਦੇ ਨੇ ਅਸਲ ਵਿੱਚ ਪੰਜਾਬ ਕਿਸੇ ਵਕਤ ਤੋਂ ਵੀ ਤੁਸੀਂ ਕਹੋਗੇ ਐਡਲਟੇਟਿਵ ਟੋਟਲ ਕਲਾਪਸ ਕਰ ਚੁੱਕੀ ਹੈ ਸਟੇਟ ਦੀ 10